ਬਿਲਾਵਲ ਮਹਲਾ ਪੰਜਵਾਂ। ਮੂੰ ਲਾਲਨ ਸਿਉ ਪ੍ਰੀਤ ਬਨੀ। ਰਹਾਉ। ਤੋਰੀ ਨਾ ਤੂਟੈ, ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਦਿਨਸ ਰੈਨ ਮਨ ਮਾਹਿ ਬਸਤ ਹੈ, ਤੂੰ ਕਰ ਕਿਰਪਾ ਪ੍ਰਭ ਆਪਣੀ। ਬਲ ਬਲ ਜਾਉ ਸਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਨੀ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਮੋਹਿ ਕਰੋ ਕਿਰਪਾ ਠਾਕੁਰ ਆਪਣੀ। ਬਿਲਾਵਲ ਮਹਲਾ ਪੰਜਵਾਂ। ਹਰ ਕੇ ਚਰਨ ਜਪ ਜਾਉ ਕੁਰਬਾਨ, ਗੁਰ ਮੇਰਾ ਪਾਰਬ੍ਰਹਮ ਪਰਮੇਸ਼ੁਰ, ਤਾ ਕਾ ਹਿਰਦੈ ਧਰ ਮਨ ਧਿਆਨ। ਰਹਾਉ। ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ। ਰਸਨਾ ਰਵੋ ਏਕ ਨਾਰਾਇਣ, ਸਾਚੀ ਦਰਗਾਹ ਪਾਵੋ ਮਾਨ। ਸਾਧੂ ਸੰਗ ਪ੍ਰਾਪਤ ਜਾ ਕੋ, ਤਿਨ ਹੀ ਪਾਇਆ ਇਹ ਨਿਧਾਨ। ਗਾਵੋ ਗੁਣ ਕੀਰਤਨ ਨਿਤ ਸੁਆਮੀ, ਕਰ ਕਿਰਪਾ ਨਾਨਕ ਦੀਜੈ ਦਾਨ। ਬਿਲਾਵਲ ਮਹਲਾ ਪੰਜਵਾਂ। ਰਾਖ ਲਿਏ ਸਤਿਗੁਰ ਕੀ ਸ਼ਰਨ, ਜੈ ਜੈਕਾਰ ਹੋਆ ਜਗ ਅੰਤਰ, ਪਾਰਬ੍ਰਹਮ ਮੇਰੋ ਤਾਰਨ ਤਰਨ। ਰਹਾਉ। ਬਿਸ਼ਵੰਭਰ ਪੂਰਨ ਸੁਖ ਦਾਤਾ, ਸਗਲ ਸਮਗਰੀ ਪੋਖਣ ਭਰਨ। ਥਾਨ ਥਨੰਤਰ ਸਰਬ ਨਿਰੰਤਰ, ਬਲ ਬਲ ਜਾਈ ਹਰ ਕੇ ਚਰਨ। ਜੀ ਜੁਗਤ ਵਸ ਮੇਰੇ ਸੁਆਮੀ, ਸਰਬ ਸਿੱਧ ਤੁਮ ਕਾਰਣ ਕਰਨ। ਆਦਿ ਜੁਗਾਦਿ ਪ੍ਰਭ ਰਖਦਾ ਆਇਆ, ਹਰ ਸਿਮਰਤ ਨਾਨਕ ਨਹੀਂ ਡਰਨ। ਰਾਗ ਬਿਲਾਵਲ ਮਹਲਾ ਪੰਜਵਾਂ ਦੁਪਦੇ ਘਰ ਅਠਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਈਘੈ ਨਿਰਗੁਣ ਊਘੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਰਹਾਉ। ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਾਂ ਕਹਾਂ ਠਾਕੁਰ ਕਹਾਂ ਕਹਾਂ ਚੇਰਾ। ਕਾ ਕੋ ਦੁਰਾਉ ਕਾ ਸਿਉ ਬਲ ਬੰਚਾ, ਜਹਾਂ ਜਹਾਂ ਪੇਖਉ ਤਹਾਂ ਤਹਾਂ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨਹੇਰਾ।